ਮੈਂ Rupinder Jalal ਤੇ ਇਸ ਟਾਈਮ ਅਸੀਂ ਦੌਲੀ ਅਰਕੜਾ, ਜਿਵੇਂ ਤੁਹਾਨੂੰ ਪਤਾ ਹੀ ਹੈ ਜੀ, ਆਪਣਾ ਭਰਾ ਪਿਛਲੇ ਦਿਨੀ ਅਧਰੰਗ ਹੋ ਗਿਆ ਸੀਗਾ ਤੇ ਬੜੀ ਪ੍ਰੋਬਲਮ ਦੇ ਵਿੱਚ। ਇਹ ਭਰਾ ਸਾਡਾ ਬੜਾ ਵਧੀਆ ਪਲੇਅਰ ਤੇ ਸਾਡਾ ਸਾਰਿਆਂ ਦਾ ਫਰਜ਼ ਬਣਦਾ ਵੀ ਜਦੋਂ ਵੀ ਕੋਈ ਦੁੱਖ ਦਾ ਟਾਈਮ ਹੁੰਦਾ ਤਾਂ ਸਾਡਾ ਇਹ ਪਹਿਲਾ ਫਰਜ਼ ਬਣਦਾ ਵੀ ਮੋਢੇ ਨਾਲ ਮੋਢਾ ਲਾ ਕੇ ਪਰਿਵਾਰ ਦੇ ਨਾਲ, ਉਸ ਵੀਰ ਦੇ ਨਾਲ ਖੜੀਏ। ਤੇ ਦੌਲੀ ਦਾ ਅੱਜ ਅਸੀਂ ਹਾਲ ਚਾਲ ਪੁੱਛਿਆ, ਦੌਲੀ ਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ ਦਿਨ ਬ ਦਿਨ ਜਿਹੜਾ ਠੀਕ ਹੋ ਰਿਹਾ। ਤੇ ਸਾਡੇ ਬਹੁਤ ਹੀ ਸਤਿਕਾਰਯੋਗ ਅਕਾਲ ਸਟੀਲ ਕੰਪਨੀ ਦੇ ਅਹ, ਮਾਲਕ ਤੇ ਉਹਨਾਂ ਦੇ ਨਾਲ ਜਿੰਨੇ ਵੀ ਉਹਨਾਂ ਦੇ ਭਰਾ, ਸਾਡਾ ਪੁਰਾਣਾ ਪਲੇਅਰ ਜੀਤਾ ਆਪਣਾ ਮਹਿਰੋਂ ਤੋਂ ਬਹੁਤ ਵਧੀਆ ਪਲੇਅਰ, ਤੇ ਉਹਨਾਂ ਦੇ ਜਿੰਨੇ ਵੀ ਸਾਥੀ, ਉਹਨਾਂ ਨੇ ਅੱਜ ਸਤਾਹਠ ਹਜ਼ਾਰ ਰੁਪਇਆ ਅਹ, ਸਾਰੇ ਭਰਾਵਾਂ ਦੇ ਨਾਲ ਮਿਲ ਕੇ ਇਕੱਠਾ ਕਰਕੇ ਜਿਹੜਾ ਉਹ ਦੌਲੀ ਦੀ ਮਦਦ ਦੇ ਲਈ ਭੇਜਿਆ। ਸੋ ਅਸੀਂ ਇਹ ਮਾਇਆ ਜਿਹੜੀ ਆ ਉਹ ਮਾਤਾ ਜੀ ਉਹਨਾਂ ਨੂੰ ਸੌਂਪ ਰਹੇ ਆ। ਸੋ ਉਮੀਦ ਕਰਦੇ ਹਾਂ ਵੀ ਆਉਣ ਵਾਲੇ ਸਮੇਂ ਦੇ ਵਿੱਚ ਦੌਲੀ ਠੀਕ ਹੋਵੇ ਤੇ ਗੁਰੂ ਮਹਾਰਾਜ ਦੇ ਉੱਤੇ ਕਿਰਪਾ ਕਰਨ ਤੇ ਵਾਹਿਗੁਰੂ ਮਿਹਰ ਕਰੇ ਵੀ ਪਹਿਲੀ ਗੱਲ ਤਾਂ ਕਦੇ ਕਿਸੇ ਤੇ ਇਸ ਤਰ੍ਹਾਂ ਦਾ ਸਮਾਂ ਆਵੇ ਨਾ, ਤੇ ਜੇਕਰ ਕਿਤੇ ਵੀ ਕੋਈ ਇਸ ਤਰ੍ਹਾਂ ਦਾ ਸਮਾਂ ਆਉਂਦਾ ਤੇ ਜਿਵੇਂ ਸਾਡੇ ਭਰਾ ਅਕਾਲ ਸਟੀਲ ਵਾਲੇ ਜਾਂ ਜੀਤੇ ਵਾਲੇ ਉਹਨਾਂ ਦੇ ਸਾਥੀ ਖੜੇ ਆ, ਆਪਾਂ ਸਾਰੇ ਰਲ ਮਿਲ ਕੇ ਇਸ ਤਰ੍ਹਾਂ ਸਹਿਯੋਗ ਕਰਿਆ ਕਰੀਏ, ਕਿਉਂਕਿ ਜਦੋਂ ਬੰਦੇ ਨੂੰ ਸਪੋਰਟ ਹੋ ਜਾਂਦੀ ਹੈ ਪਿੱਛੋਂ ਤਾਂ ਹੌਸਲਾ ਵੀ ਬਹੁਤ ਹੋ ਜਾਂਦਾ। ਸੋ ਅਸੀਂ ਤਹਿ ਦਿਲ ਤੋਂ ਪਰਿਵਾਰ ਵੱਲੋਂ, ਮੈਂ ਆਪਣੇ ਵੱਲੋਂ ਸਾਰੇ ਭਰਾਵਾਂ ਦਾ, ਜਿਨ੍ਹਾਂ ਦੇ ਪਰਿਵਾਰਾਂ ਦੇ ਵਿੱਚੋਂ ਇਹ ਮਾਇਆ ਆਈ ਆ, ਅਸੀਂ ਤਹਿ ਦਿਲ ਤੋਂ ਉਹਨਾਂ ਦਾ ਬਹੁਤ ਬਹੁਤ।